ਆਪਣੇ ਆਪ ਨਾਲ ਪਿਆਰ ਕਰੋ। ਜੋ ਤੁਸੀਂ ਹੋ, ਉਸ ਨੂੰ ਕਬੂਲ ਕਰੋ ਅਤੇ ਆਪਣੀ ਕਦਰ ਕਰਨ ਨਾਲ ਹੀ ਸਾਨੂੰ ਖੁਸ਼ੀ ਦੀ ਜਿਹੜੀ ਹੈ ਪਹਿਲੀ ਸੀੜ੍ਹੀ ਉਹ ਮਿਲਦੀ ਹੈ। ਸ਼ੁਕਰਾਨਾ ਅਦਾ ਕਰੋ। ਜੋ ਤੁਹਾਡੇ ਕੋਲ ਹੈ, ਉਸ ਲਈ ਰੋਜ਼ਾਨਾ ਰੱਬ ਦਾ ਧੰਨਵਾਦ ਕਰਿਆ ਕਰੋ। ਉਸ ਨਾਲ ਸਾਨੂੰ ਮਨ ਨੂੰ ਬਹੁਤ ਖੁਸ਼ੀ ਮਿਲਣ ਲੱਗ ਜਾਂਦੀ ਹੈ। ਵਰਤਮਾਨ ਵਿੱਚ ਜੀਓ। ਬੀਤੇ ਕੱਲ੍ਹ ਦੀ ਚਿੰਤਾ ਛੱਡ ਕੇ ਤੇ ਆਉਣ ਵਾਲੇ ਕੱਲ੍ਹ ਦੇ ਡਰ ਨੂੰ ਛੱਡ ਕੇ ਅੱਜ ਵਿੱਚ ਜੀਣਾ ਸ਼ੁਰੂ ਕਰੋ। ਸੱਚੇ ਰਿਸ਼ਤੇ ਬਣਾਓ। ਪਰਿਵਾਰ ਅਤੇ ਦੋਸਤਾਂ ਨਾਲ ਵੱਧ ਤੋਂ ਵੱਧ ਟਾਈਮ ਸਪੈਂਡ ਕਰੋ ਤੇ ਉਹਨਾਂ ਨਾਲ ਆਪਣੀ ਖੁਸ਼ੀ ਸਾਂਝੀ ਕਰੋ। ਦੂਜਿਆਂ ਦੀ ਵੱਧ ਤੋਂ ਵੱਧ ਮਦਦ ਕਰੋ। ਕਿਸੇ ਦੇ ਚਿਹਰੇ ਉੱਤੇ ਮੁਸਕਾਨ ਦੇਣ ਨਾਲ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ। ਦੋਸਤੋ, ਯਾਦ ਰੱਖੋ, ਖੁਸ਼ੀ ਬਾਹਰ ਨਹੀਂ, ਤੁਹਾਡੇ ਅੰਦਰ ਹੀ ਵਸਦੀ ਹੈ। ਦੋਸਤੋ, ਮੇਰਾ ਚੈਨਲ ਬਿਲਕੁਲ ਨਵਾਂ ਹੈ, ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ, ਮੈਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ। ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗੇ ਹੋਣ, ਪਲੀਜ਼ ਮੈਨੂੰ ਜ਼ਰੂਰ ਸਪੋਰਟ ਕਰੋ, ਤਾਂ ਜੋ ਮੈਨੂੰ ਹੋਰ ਥੋੜ੍ਹਾ ਜਿਹਾ ਮੈਨੂੰ ਉਤਸ਼ਾਹ ਮਿਲੇ, ਮੈਨੂੰ ਥੋੜ੍ਹੀ ਹਿੰਮਤ ਮਿਲੇ, ਮੈਂ ਹੋਰ ਵੀ ਵਧੀਆ ਵਧੀਆ ਗੱਲਾਂ, ਥੋੜ੍ਹੇ ਵਧੀਆ ਵਧੀਆ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਸਕਾਂ। Thank you ਦੋਸਤੋ।